ਲੋ ਜੀ, ਦ ਹੈਂਗਰ ਫਲਾਈਟ ਮਿਊਜ਼ੀਅਮ ਆਏ ਆ ਅੱਜ ਫਸਟ ਟਾਈਮ। ਜਹਾਜ਼ਾਂ ਦੇ ਅੱਡੇ ਦਾ ਮਿਊਜ਼ੀਅਮ ਬਣਿਆ ਵਾ ਤੇ ਆ ਜਾਓ ਦੇਖੀਏ ਕਿੱਦਾਂ ਦਾ ਵਾ। ਇੱਥੇ ਬਾਹਰ ਹੀ ਹੈਲੀਕਾਪਟਰ ਲਾਇਆ ਹੋਇਆ ਇਹਨਾਂ ਨੇ ਇੱਕ ਚਿੱਟੇ ਰੰਗ ਦਾ। ਐਂਟਰੀ ਆਪਣੀ, restricted entry, deliveries only, museum entrance। ਇਹ ਐਡਰੈਸ ਹੈ ਇਹਦਾ, ਮੈਕੋਲਵੇ ਨਾਰਥ ਈਸਟ। ਆਹ ਦੇਖੋ, ਹੈਲੀਕਾਪਟਰ ਲੱਗਾ ਚਿੱਟੇ ਰੰਗ ਦਾ। ਆ ਜਾਓ, ਅੰਦਰ ਜਾ ਕੇ ਦੇਖਦੇ ਆ ਕਿੱਦਾਂ ਦਾ। ਇਹ ਸਾਰਾ ਕੈਲਗਰੀ ਏਅਰਪੋਰਟ ਦੇ ਥੱਲੇ ਵਾਲਾ ਪਾਰਟ ਹੈ ਸਾਰਾ, ਉਹਦੇ ਥੱਲੇ ਥੱਲੇ ਆ। ਮਿਊਜ਼ੀਅਮ ਦੀ ਐਂਟਰੀ ਇਸ ਸਾਈਡ ਆ। ਆ ਜਾਓ ਜੀ, ਇਹ ਐਂਟਰੀ ਮਿਊਜ਼ੀਅਮ ਦੀ। ਲਓ ਜੀ, ਇਹ ਸਾਰਾ ਲਿਖਿਆ ਹੋਇਆ ਮੈਕੋਲਵੇ ਜਿਹਦਾ ਨਾਮ ਤੇ ਆ। ਲਓ ਜੀ, ਲੈ ਵੀ ਆਹ ਦੇਖੋ ਉੱਤਰ ਵੀ।
Okay, go go to your dad.
ਜਹਾਜ਼ ਹੀ ਜਹਾਜ਼ ਟੰਗੇ ਹੋਏ ਸਾਰੇ ਪਾਸੇ। ਇੱਦਾਂ ਦੇ ਜਹਾਜ਼ ਚੱਲਦੇ ਹੁੰਦੇ ਸੀ, ਦੇਖ ਲਓ, ਪਹਿਲਾਂ ਭੱਜ ਕੇ ਚੜ੍ਹਦੇ ਹੁੰਦੇ ਸੀ ਤਾਂ। ਆਹ ਦੇਖੋ, ਓਵਨਸ ਔਸਟਰ। ਲਓ ਜੀ, ਇਹ ਅਮਰੀਕਾ 'ਚ ਬਣਿਆ ਹੋਇਆ, one of the most powerful radial engine ਬਣਿਆ ਗਿਆ ਸੀ ਉਦੋਂ। ਤੇ ਦੇਖੋ ਕਿੱਦਾਂ ਦੀ ਚੀਜ਼ ਹੈ।
ਪਹਿਲਾਂ ਕਿਤੇ ਬਣਿਆ।
ਇਹ ਦੇਖ ਲਓ, ਇੱਦਾਂ ਦੇ ਹੁੰਦੇ ਜੀ ਇੰਜਨ। ਉੱਨੀ ਸੌ ਸੈਂਤੀ ਵਿੱਚ ਸਭ ਤੋਂ ਪਹਿਲਾਂ ਚੜ੍ਹਿਆ ਸੀ, ਉੱਨੀ ਸੌ ਸੈਂਤੀ 'ਚ ਚੜ੍ਹਿਆ ਸੀ ਸਭ ਤੋਂ ਪਹਿਲਾਂ।
ਕਿੰਨਾ ਬਣਦਾ? ਵਾਹ ਯਾਰ, ਇਹ ਇੰਜਨ
ਕਿੱਡੀ ਤਗੜੀ ਮਸ਼ੀਨਰੀ ਹੈ।
ਉੱਨੀ ਸੌ ਸੈਂਤੀ ਚ।
ਤੇ ਆਹ ਦੇਖੋ ਕਿੱਡਾ ਵੱਡਾ ਜੀ।
ਬਹਿ ਗਿਆ ਵਾ, ਬਹਿ ਕੇ ਫੋਟੋ ਵੀ ਕਰਵਾ ਲਈ ਉਹਨੇ। ਹੈਂ ਦੀਪ, ਡੈਡੀ ਤੇਰਾ ਕਹਿੰਦਾ ਨਿੱਕਾ ਜਿਹਾ ਨਾ, ਬਹਿ ਕੇ ਫੋਟੋ ਵੀ ਕਰਵਾ ਲਈ।
ਆਹ ਪੂਰਾ ਇਹਨਾਂ ਨਕਸ਼ਾ ਬਣਾਇਆ ਦੇਖੋ।
ਪੂਰਾ ਮਾ ਬਣਾਏ ਦਾ।
ਹੂੰ।
ਪੂਰਾ ਉਹਨਾਂ ਨੇ ਬਣਾਏ ਦਾ।
ਨਕਸ਼ਾ। ਇੱਧਰ ਆ ਜਾਓ। ਆ ਵੀ ਆ ਬੇਬੀ।
ਆਹ ਕੋ ਕਾਰ ਛੋਟੀ ਜਿਹੀ।
Playing ਦੀ।
ਮਨਾ ਕੀ ਆ?
ਐ ਪਤਾ ਨਹੀਂ ਕੀ ਚੀਜ਼ਾਂ ਵੇਖ ਲਾ, ਜਹਾਜ਼ 'ਚ ਬਹਿ ਜਾਂਦੇ ਆਪਾਂ ਫਟਾਫਟ ਤੇ ਅੰਦਰ ਕੀ ਮਸ਼ੀਨਰੀ ਕਿੱਦਾਂ ਦੀ ਹੈ। ਆਹ ਜਗ੍ਹਾ ਮਸ਼ੀਨ ਗਨ ਲੱਗੀ ਹੁੰਦੀ ਹੈ, ਉਹ ਬਣਾਈ ਇਹਨਾਂ ਨੇ, ਬਣਾਈ ਨਹੀਂ ਮਤਲਬ ਉਹੀ ਪੁਰਾਣੀ ਰੱਖੀ ਹੋਈ ਇਹਨਾਂ ਨੇ ਮਿਊਜ਼ੀਅਮ 'ਚ। ਆਹ ਦੇਖੋ ਜਿਹੜੀ ਮਿਜ਼ਾਈਲਾਂ ਜਿਹੀਆਂ ਹੁੰਦੀਆਂ ਉਹ ਜਿਹੜੀਆਂ ਜਿਹੜੀ ਅੱਗੇ ਪੈਂਦੀ ਹੈ।
ਐਰੋਪਲੇਨਸ ਬਾਰੇ ਪੜ੍ਹੋਗੇ, ਕੋਈ ਵੀਡੀਓਜ਼ ਦੇਖੋਗੇ, ਤੁਹਾਨੂੰ ਇਹ ਦੱਸਿਆ ਜਾਏਗਾ ਰਾਈਟ ਪਲੇਨ ਬਣਾਇਆ ਸੀ ਉਹਨਾਂ ਨੇ।
ਹਾਂ ਹਾਂ।
ਪਲੇਨਸ ਦੇ ਨਾ ਤਾਂ ਵੀਲਸ ਹੈਗੇ ਨੇ।
ਇਹ ਇਹ ਰੀਅਲ ਪਲੇਨ ਉਹੀ ਜਿਹੜਾ ਉਹਨਾਂ ਨੇ ਬਣਾਇਆ?
ਹਾਂਜੀ ਹਾਂਜੀ ਹਾਂਜੀ, ਸੇਮ।
ਅੱਛਾ।
ਹਾਂਜੀ, ਉੱਨੀ ਸੌ ਤਿੰਨ ਚਾਰ ਦੇ ਵਿੱਚ ਬਣਿਆ। ਇਹਦੇ ਨਾ ਤਾਂ ਵੀਲਸ ਨੇ, ਨਾ ਇਸ ਦੇ ਵਿੱਚ ਕੋਈ ਡਰਾਈਵਰ ਹੈ।
ਹੂੰ ਹੂੰ ਰਾਈਟ।
ਠੀਕ ਹੈ। ਹੋਇਆ ਬਣਾਉਣ ਦਾ ਕਿ ਵੀ ਇੱਕ ਚੀਜ਼ ਕਲੀਅਰ ਹੋ ਗਈ ਸੀ ਕਿ ਫਿਜ਼ਿਕਸ ਦੇ ਹਿਸਾਬ ਨਾਲ ਵੀ ਜਿਸ ਤਰ੍ਹਾਂ ਕਿ ਪਲੇਨ ਉੜਨਾ ਹੈ ਤਾਂ ਉਹਨੂੰ ਕਿਸ ਚੀਜ਼ ਦੀ ਲੋੜ ਹੈ।
ਹੂੰ
ਵਿੰਗਸ ਹੈਗੇ ਨੇ, ਵਿੰਗਸ ਦੀ ਸ਼ੇਪ ਇੱਕ ਪਾਰਟਿਕੂਲਰ ਸ਼ੇਪ ਹੈ, ਪਿੱਛੋਂ ਵੀ ਕੀਤੀ ਹੈ, ਇੱਕ ਦੇ ਬਜਾਏ ਉਹਨਾਂ ਨੇ ਦੋ ਬਣਾਏ ਨੇ, ਠੀਕ ਹੈ, ਵਿੰਗਸ ਤੇ।
ਹੂੰ
ਲੇਕਿਨ ਇਹ ਕਾਮਯਾਬ ਨਹੀਂ ਹੋਇਆ। ਲੇਕਿਨ ਇੱਕੋ ਚੀਜ਼, ਇੱਕੋ ਲੈਸਨ ਜਿਹੜਾ ਸਾਨੂੰ ਮਿਲ ਗਿਆ ਕਿ ਪਲੇਨਸ ਉੜਨ ਵਾ ਵਿੱਚ ਕੀ ਫਾਰਮੂਲਾ ਯੂਜ਼ ਹੋਏਗਾ, ਜੋ ਟੈਕਨੀਕਲੀ ਟੈਕਨੀਕਲੀ ਹੈ ਵੀ ਉਹ ਪਲੇਨ ਨੂੰ ਲਿਫਟ ਕਿਸ ਤਰ੍ਹਾਂ ਮਿਲੇਗੀ, ਉਹ ਚੀਜ਼ ਕਲੀਅਰ ਹੋ ਗਈ ਸੀ।
ਹੂੰ ਡਾਕ dart, silver dart.
Dart, D A R T, silver Dart.
ਅੱਛਾ।
ਇਸ ਪਲੇਨ ਦੇ ਵਿੱਚ ਮੋਟਰ ਵੀ ਹੈ, ਉਹ ਉੱਪਰ ਆਇਲ ਟੈਂਕ ਹੈਗਾ, ਦੋ ਵਿੰਗਸ ਨੇ, ਥੱਲੇ ਵੀਲਸ ਨੇ, ਇੱਕ ਡਰਾਈਵਰ ਬੈਠ ਸਕਦਾ।
ਹੂੰ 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 ਰਾਈਟ।
ਅੱਗੇ ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਉਹਦੀ ਉਹਦੀ ਪਿਚ ਕੰਟਰੋਲ ਕਰਨ ਵਾਸਤੇ ਕਿ ਉੱਪਰ ਨੀਚੇ ਕਿਵੇਂ ਉਹਨੇ ਜਾਣਾ ਹੈ ਐਰੋਪਲੇਨ ਨੇ, ਉਹਨੂੰ ਕੰਟਰੋਲ ਕਰਦਾ।
ਹਾਂ ਹਾਂ
ਪਿੱਛੇ ਜਿਹੜਾ ਰਡਰ ਲੱਗਿਆ ਹੋਇਆ, ਰਡਰ ਦੇ ਨਾਲ ਉਹ ਕੰਟਰੋਲ ਕਰਦਾ ਕਿ ਵੀ ਖੱਬੇ ਮੁੜਨਾ, ਸੱਜੇ ਮੁੜਨਾ, ਠੀਕ ਹੈ।
ਹੂੰ ਓਕੇ ਓਕੇ ਰਾਈਟ।
ਤੇ ਇਹ ਇਹ ਪਲੇਨ ਕਾਫੀ ਸਕਸੈਸਫੁਲ ਹੋਇਆ।
ਹੂੰ ਹੂੰ
ਇਸ ਪਲੇਨ ਦੇ ਵਿੱਚ ਪਿੱਛੇ ਜਿਹੜਾ ਸੀਗਾ ਗ੍ਰਾਮ ਬੈਲ, ਤੁਸੀਂ ਨਾਮ ਸੁਣਿਆ ਹੋਣਾ।
ਹਾਂਜੀ।
ਗ੍ਰਾਮ ਬੈਲ ਨੇ ਟੈਲੀਫੋਨ ਕੀਤਾ ਸੀ ਇਨਵੈਂਟ, ਤੇ ਟੈਲੀਫੋਨ ਇਨਵੈਂਟ ਕਰਨ ਤੋਂ ਬਾਅਦ ਇਹ ਵੀ ਉਸੇ ਦਾ ਹੀ ਕੰਮ ਹੈ।
ਹੂੰ
ਗ੍ਰਾਮ ਬੈਲ ਤੇ ਇੱਕ ਉਹਦਾ ਹੋਰ ਫਰੈਂਡ ਸੀਗਾ,
ਹੂੰ
ਕੀ ਨਾਂ ਇਹਦਾ? ਜੌਨ। ਇਸ ਇਸ ਸ਼ੇਪ ਵਿੱਚ ਹੈ ਕਿ ਇਸ ਨੇ ਹਵਾ ਨੂੰ ਬੜੀ ਜ਼ੋਰ ਦੀ ਪਿੱਛੇ ਵੱਲ ਨੂੰ ਧੱਕਣਾ, ਤੇ ਇਹਦਾ ਇੰਜਨ ਹੈ, ਇੰਜਨ ਨੇ ਇਹਨੂੰ ਘੁਮਾਉਣਾ, ਪਲੱਸ ਜਿੰਨੀ ਏਅਰ ਇੱਥੇ ਆ ਗਈ ਉਹਨੂੰ ਨਾਲੇ ਤਾਂ ਇਹਨੇ ਇੰਜਨ ਨੂੰ ਕੂਲ ਕਰਨਾ, ਦੂਸਰਾ ਇਸ ਏਅਰ ਨੂੰ ਪਿੱਛੇ ਜਾ ਕੇ ਉਹਨਾਂ ਨੇ ਬਰਨ ਕਰਕੇ ਇੱਕ ਬੜੀ ਫਾਸਟ ਸਪੀਡ ਨਾਲ, ਜਿਵੇਂ ਰਾਕਟ ਟੈਕਨੋਲੋਜੀ ਹੈ, ਉਸ ਹਿਸਾਬ ਨਾਲ ਇਹਨੇ ਪਿੱਛੇ ਨੂੰ ਧੱਕਣਾ ਹਵਾ ਨੂੰ।
ਹੂੰ ਹੂੰ ਪਿੱਛੇ ਨੂੰ ਧੱਕਣਾ। ਹੂੰ
ਜਿੰਨਾ ਉਹ ਹਵਾ ਨੂੰ ਪਿੱਛੇ ਧੱਕਣਗੇ, ਉਨਾ ਪਲੇਨ ਅੱਗੇ ਮੂਵ ਕਰੇਗਾ।
ਹੂੰ
ਠੀਕ ਹੈ। ਇਹ ਪਲੇਨ ਬਣਾਇਆ ਸੀ, ਇਹਦੇ 'ਚ ਤਿੰਨ ਲੱਗੇ ਨੇ ਹਵਾ ਨੂੰ ਚੁੱਕ ਦੇ ਵਿੰਗਸ ਜਿਹੜੇ ਨੇ, ਟ੍ਰਿਪਲ ਪਲੇਨ, ਟ੍ਰਿਪਲ ਵਿੰਗਸ ਹੈਗੇ ਨੇ। ਥੱਲੇ ਦੇਖੋ, ਏਅਰ ਫੋਰਸ ਦਾ ਨਿਸ਼ਾਨ ਬਣਿਆ ਹੋਇਆ ਸਭ ਤੋਂ ਨੀਚੇ ਵਾਲੇ ਵਿੰਗ ਦੇ ਥੱਲੇ।
ਹੂੰ ਹੂੰ
ਇਹ ਏਅਰ ਫੋਰਸ ਵਾਸਤੇ ਬਣਾਇਆ ਸੀ, ਲੇਕਿਨ ਬਾਈ ਦਾ ਟਾਈਮ ਇਹ ਪਲੇਨ ਬਣ ਕੇ ਰੈਡੀ ਹੋਇਆ ਤਾਂ ਇਹ ਵਰਲਡ ਵਾਰ ਵਨ ਖਤਮ ਹੋ ਗਈ ਸੀ।
ਅੱਛਾ।
ਐਂਡ ਇਸ ਦੇ ਵਿੱਚ ਇੱਕ ਨੁਕਸ ਇਹ ਇਹ ਰਹਿ ਗਿਆ ਕਿ ਇਹਦੇ ਉੱਪਰ ਉਹ ਗਨ ਲੱਗੀ ਹੋਈ ਹੈ, ਦੇਖੋ, ਬਲੈਕ ਕਲਰ ਦੀ ਗਨ ਹੈ, ਉਹ ਗਨ ਫਾਇਰ ਕਰਦੀ ਸੀ।
ਹਾਂ। ਹੂੰ ਅੱਛਾ।
ਤੇ ਲੇਕਿਨ ਇਹਦੇ ਚ ਨੁਕਸ ਇਹ ਰਹਿ ਗਿਆ, ਜਦੋਂ ਇਹ ਪਲੇਨ ਇੱਧਰ ਵਿੰਗ ਇੱਥੇ ਜਾਂਦਾ, ਇਹਦੇ ਉੱਪਰ ਫੇਰ ਉਹ ਗਨ ਦੇ ਸਾਹਮਣੇ ਆ ਗਿਆ, ਉਹ ਇਸ ਨੂੰ ਖਤਮ ਕਰ ਦੇਗਾ।
ਓਹੋ, ਹਾਂਜੀ ਹਾਂਜੀ ਹਾਂਜੀ। ਹਾਂ ਹਾਂ
ਠੀਕ ਹੈ, ਇਹ ਬੜਾ ਵੱਡਾ ਨੁਕਸ ਸੀਗਾ, ਇਸ ਕਰਕੇ ਇਹ ਇਹ ਪਲੇਨ ਨਹੀਂ ਉੱਡ ਸਕਿਆ।
ਹੂੰ
ਸ਼ੁਰੂ ਦੇ ਟ੍ਰੇਨਿੰਗ ਵਾਸਤੇ ਯੂਜ਼ ਕੀਤੇ ਸੀਗੇ।
ਅੱਛਾ, ਬ੍ਰਿਟਿਸ਼ ਬ੍ਰਿਟਿਸ਼ ਆਰਮੀ ਨੇ।
ਬ੍ਰਿਟਿਸ਼ ਨੇ। ਇੱਥੇ ਉਹਨਾਂ ਦਾ ਟ੍ਰੇਨਿੰਗ ਸਕੂਲ ਕੈਨੇਡਾ ਦੇ ਵਿੱਚ ਸੀ।
ਹੂੰ ਹੂੰ
ਇੱਥੇ ਉਹਨਾਂ ਨੂੰ ਜਿੰਨੇ ਪਾਇਲਟਸ ਉਹਨਾਂ ਨੇ ਰਿਕਰੂਟ ਕਰਨੇ ਕਰਕੇ ਇੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ। ਹੁਣ ਇਸ ਪਲੇਨ ਦੇ ਵਿੱਚ ਉਦੋਂ ਐਟ ਏ ਟਾਈਮ ਚਾਰ ਬੰਦੇ ਬੈਠ ਕੇ ਇਹਨੂੰ ਆਪਰੇਟ ਕਰਦੇ ਸੀਗੇ।
ਹੂੰ
ਲਓ ਮੈਂ ਤੁਹਾਨੂੰ ਦਿਖਾਵਾਂ ਅੰਦਰੋਂ ਕਿਵੇਂ ਇਹ ਚਾਲੂ। ਇਹਦੇ ਤਿੰਨ ਅਲੱਗ-ਅਲੱਗ ਸੀਟਾਂ ਬਣੀਆਂ। ਸਭ ਤੋਂ ਅੱਗੇ ਪਾਇਲਟ ਬੈਠਾ ਤੇ ਨਾਲ ਉਹਦੇ ਕੋ ਪਾਇਲਟ ਜੇ ਲੋੜ ਹੈ ਤਾਂ।
ਹੂੰ
ਪਾਇਲਟ ਦੇ ਪਿੱਛੇ ਇੱਕ ਅਲੱਗ ਸੀਟ ਹੈ ਜਿੱਥੇ ਨੈਵੀਗੇਟਰ ਬੈਠਾ ਹੈ।
ਹੂੰ
ਇਸ ਪਲੇਨ ਦਾ ਨਾਮ ਹੈ ਐਵਰੋ ਐਨਸਨ। ਠੀਕ ਹੈ। ਨੈਵੀਗੇਟਰ ਜਿਹਨੇ ਨਕਸ਼ਾ ਦੇਖ ਕੇ ਉਹਨੂੰ ਦੱਸਣਾ ਵੀ ਆਪਾਂ ਕਿੱਥੇ ਪਹੁੰਚ ਗਏ, ਕਿੱਧਰ ਜਾਣਾ, ਖੱਬੇ ਮੁੜਨਾ, ਸੱਜੇ ਮੁੜਨਾ, ਵਗੈਰਾ ਵਗੈਰਾ।
ਹੂੰ
ਉਸ ਤੋਂ ਪਿੱਛੇ ਬੈਠਾ ਰੇਡੀਓ ਵਾਲਾ ਬੰਦਾ ਜਿਸ ਨੇ ਗਰਾਊਂਡ ਸਟਾਫ ਦੇ ਨਾਲ ਕਮਿਊਨੀਕੇਸ਼ਨ ਕਰਨਾ। ਉਹ ਪਾਇਲਟ ਦੀ ਸੀਟ, ਕੋ ਪਾਇਲਟ ਦੀ ਸੀਟ,
ਹੂੰ
ਪਿੱਛੇ ਉਹ ਨੈਵੀਗੇਟਰ, ਨਕਸ਼ੇ ਹੁੰਦੇ ਸੀ ਅੱਗੇ, ਨਕਸ਼ਿਆਂ ਦੇ ਹਿਸਾਬ ਨਾਲ। ਉਹ ਪਿੱਛੇ ਰੇਡੀਓ ਵਾਲਾ ਬੰਦਾ, ਕਮਿਊਨੀਕੇਸ਼ਨ।
ਹੂੰ ਹੂੰ
ਸੋ ਇੱਕ, ਦੋ, ਤਿੰਨ ਤੇ ਚੌਥਾ ਬੰਦਾ, ਇਹ ਕੋ ਪਾਇਲਟ ਵੀ ਹੁੰਦਾ ਸੀ ਤੇ ਬੰਬਰ ਵੀ ਹੁੰਦਾ ਸੀ ਇਹ, ਕਿਉਂਕਿ ਬੰਬਾਰਡਮੈਂਟ ਵਾਸਤੇ ਯੂਜ਼ ਹੋਣਾ।
ਹੂੰ ਹੂੰ
ਉਹ ਤੁਹਾਨੂੰ ਮੈਂ ਦਿਖਾਵਾਂ ਉਹਦੀ ਸੀਟ ਥੱਲੇ ਲੱਗਿਆ।
ਅੱਛਾ ਅੱਛਾ।
ਉਹ ਇੱਥੇ ਲੇਟ ਕੇ ਕੰਮ ਕਰਦਾ ਸੀ ਬੰਬਰ, ਤੇ ਲੇਟ ਕੇ ਉਹ ਨੀਚੇ ਦੇਖ ਕੇ ਤੇ ਬੰਬਿੰਗ ਜੋ ਹੈ ਉਹ ਕਰਦਾ ਹੁੰਦਾ ਸੀ।
ਹਾਂ। ਹੂੰ ਹੂੰ ਹੂੰ
ਤੇ ਇਹ ਉੱਪਰ ਮਸ਼ੀਨ ਗਨ ਲੱਗੀ ਹੋਈ ਹੈ।
ਹਾਂ, ਮਤਲਬ ਵਿਊ ਥੱਲੇ ਵੀ ਪੂਰਾ ਰਹਿਣ ਨਾਲ ਹਰ ਇੱਕ ਚੀਜ਼।
ਠੀਕ ਹੈ, ਥੱਲੇ ਵਿਊ ਲੈਣ ਵਾਸਤੇ। ਤੇ ਇਹ ਇੱਥੇ ਇਹ ਜਿਹੜੀ ਇਹ ਇੱਥੇ ਇੱਥੋਂ ਹਵਾ ਅੰਦਰ ਜਾਂਦੀ ਹੈ, ਜਿਸ ਦੇ ਨਾਲ ਇਹ ਮੈਜ਼ਰ ਕੀਤਾ ਜਾਂਦਾ ਕਿ ਉਹ ਐਰੋਪਲੇਨ ਦੀ ਸਪੀਡ ਕਿੰਨੀ ਹੈ,
ਹਾਂ, ਅੱਛਾ,
ਕਿੰਨੀ ਸਪੀਡ ਤੇ ਹਵਾ ਅੰਦਰ ਜਾ ਰਹੀ ਹੈ, ਉਸ ਉਹਦੇ ਬੇਸ ਨਾਲ ਕੈਲਕੂਲੇਟ ਹੁੰਦੀ ਹੈ ਕਿੰਨੀ।
ਹੌਲੀ ਹੌਲੀ ਐਡਵਾਂਸ ਹੁੰਦਾ ਰਿਹਾ ਕੰਮ ਸਾਰਾ।
ਇਹ ਇੱਕ ਲੇਡੀ ਨੇ, ਐਲਸੀ ਮੈਗਲ ਇਹਦਾ ਨਾਂ ਹੈ, ਪੰਜਾਬ ਵਾਲਾ ਗਿੱਲ ਨਹੀਂ, ਐਲਸੀ ਮੈਗਲ।
ਹੂੰ ਹੂੰ ਹੂੰ
ਇਹ ਇੰਡੀ- ਕੈਨੇਡਾ ਦੀ ਫਸਟ ਐਰੋਨੋਟੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ ਇਸ ਲੇਡੀ ਨੇ, ਤੇ ਇਸ ਨੇ ਪਲੇਨ ਡਿਜ਼ਾਈਨ ਕੀਤਾ, ਇੱਕ ਆਰਗੇਨਾਈਜੇਸ਼ਨ ਨੂੰ ਹੈੱਡ ਕੀਤਾ ਜਿਹੜੀ ਇਹ ਮੈਨੂਫੈਕਚਰਿੰਗ ਕਰਦੀ ਸੀ ਐਰੋਪਲੇਨਸ ਦੀ।
ਹੂੰ ਹੂੰ ਹੂੰ
ਤੇ ਇਹ ਜਿਹੜਾ ਹੁਰੀਕੇਨ ਹੈ, ਹੁਰੀਕੇਨ ਹੈ ਪਲੇਨ ਦਾ ਨਾਮ ਹੌਕਰ ਹੁਰੀਕੇਨ, ਇਸ ਦੇ ਡਿਜ਼ਾਈਨਿੰਗ ਦੇ ਵਿੱਚ ਇਸ ਲੜਕੀ ਦਾ ਬਹੁਤ ਜ਼ਿਆਦਾ ਹੱਥ ਸੀਗਾ। ਇਹ- ਇਹਨੇ ਬਹੁਤ ਸਾਰੇ ਇਹਦੇ ਨਾਲ ਦੇ ਪਲੇਨਸ ਕੀਤੇ ਨੇ, ਅਹ ਬਣਾਏ।
ਹਾਂ ਹਾਂ
ਇਹ ਐਰੋਪਲੇਨ ਉੱਨੀ ਸੌ ਬਤਾਲੀ ਦੇ ਵਿੱਚ ਬਣਿਆ ਸੀ ਔਰ ਇਹਨੇ ਕਾਫੀ ਸਾਰੀਆਂ ਅਮ, ਜਿਹੜੀਆਂ ਕੰ- ਅਹ, ਜਿਹੜੀਆਂ ਵਾਰਸ ਦੇ ਵਿੱਚ ਲਿਆ ਇਹਨੇ ਪਾਰਟ।
ਹੂੰ ਹੂੰ
ਇਹ ਬੰਬਰ ਏਅਰਕ੍ਰਾਫਟ ਬੰਬਰ ਹੈਗੀ ਹੈ, ਅਹ, ਹੈਗਾ ਪਲੇਨ ਏਅਰ ਫੋਰਸ ਨੇ। ਇਹ ਕੋਇਨ ਹੈ,
ਅੱਛਾ ਅੱਛਾ ਅੱਛਾ,
ਸਿੱਕਾ ਇੱਕ ਡਾਲਰ ਦਾ।
ਓਕੇ, ਉਹਨਾਂ ਦੀ ਫੋਟੋ ਹੈਗੀ ਉੱਤੇ ਤੇ।
ਹਾਂਜੀ,
ਹਾਂ ਹਾਂ,
ਉਸ ਨੂੰ ਬਰਨ ਕਰਕੇ ਪਿੱਛੋਂ ਬੜੀ ਹਾਈ ਸਪੀਡ ਤੇ ਚੜਾ। ਇਹ ਇਹ ਬੰਬਿੰਗ ਵਾਸਤੇ ਇੱਥੋਂ ਐਰੋਪਲੇਨ ਇੱਥੋਂ ਫਾਇਰ ਕਰਦੇ ਸੀਗੇ।
ਅੱਛਾ, ਹਾਂ ਹਾਂ,
ਤਿੰਨ ਇੱਧਰ ਨੇ, ਤਿੰਨ ਉੱਪਰਲੇ ਪਾਸੇ ਨੇ।
ਇਹਦਾ ਬਣਾਇਆ ਵੀ ਸਟੀਲ ਜੀ ਟਾਈਪ,
ਹਾਂਜੀ,
ਬਹੁਤ ਵੱਡਾ ਇਹ ਤਾਂ।
ਰਾਇਲ ਕੈਨੇਡੀਅਨ ਏਅਰ ਫੋਰਸ।
ਹਾਂ, ਕਾਫੀ ਵੱਡਾ।
ਉੱਪਰ ਚੜ੍ਹ ਕੇ ਤੁਸੀਂ ਦੇਖ।
ਨਿੱਕੀ ਜਿਹੀ ਜਗ੍ਹਾ 'ਤੇ ਕਿੰਨਾ ਕੁਛ ਸੈੱਟ ਕੀਤਾ ਹੋਇਆ ਇਹਨਾਂ ਨੇ, ਇੱਕ ਇੱਕ ਬਰੀਕੀ ਦੀਆਂ ਚੀਜ਼ਾਂ ਲੱਗੀਆਂ ਨੇ।
ਪੰਜ ਸਾਲ ਹੋ ਗਏ ਤੁਹਾਨੂੰ ਇੱਥੇ ਆਏ ਨੂੰ? ਦੋ ਤਿੰਨ ਮਹੀਨੇ ਹੋਏ ਆ। ਹੂੰ
ਪੂਰਾ ਬਣਾਇਆ।
ਬਣਿਆ ਹੋਇਆ ਪਲੇਨ ਹੈ, ਟੋਟਲੀ ਮੇਡ।
ਹਾਂ ਹਾਂ,
In Canada. ਪਰ ਇਸ ਦੀ
ਪਰ ਇੱਥੇ ਉੱਤੇ ਕਾਫੀ ਜਗ੍ਹਾ ਘੱਟ ਉੱਪਰ ਬੈਠਣ ਨੂੰ ਹੁੰਦੀ ਜਗ੍ਹਾ ਇਹਦੇ 'ਚ?
ਹਾਂਜੀ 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 ਉੱਤੇ ਜਗ੍ਹਾ ਬ- ਬਣੀ ਹੋਈ, ਤੁਸੀਂ ਦੇਖੋ ਫਰੰਟ ਤੇ ਵਿੰਡੋ ਵੀ ਉਹਦਾ।
ਬਸ ਜਿੱਦਾਂ ਹੂੰ ਵਿੰਡੋ ਨਿੱਕੀ ਜਿਹੀ, ਹਾਂਜੀ।
ਤੇ ਫਾਈਟਰ ਪਲੇਨ, ਇਸ ਪਲੇਨ ਦੀ ਖਾਸੀਅਤ ਇਹ ਹੈ ਕਿ ਇਸ ਇਹ ਸਾਊਂਡ ਦੀ ਸਪੀਡ ਤੋਂ ਡਬਲ ਦੇ ਉੱਤੇ ਚੱਲ ਸਕਦਾ।
ਅੱਛਾ।
ਆਮ ਤੌਰ ਤੇ ਪਲੇਨਸ ਦੀ ਹੁੰਦੀ ਹੈ ਕਿ they want to break this sound barrier, ਕਿ ਜਿਹੜਾ ਵੀ ਸਾਊਂਡ ਦੀ ਸਪੀਡ ਤੋਂ ਵੱਧ ਚੱਲੇ।
ਹੂੰ ਹੂੰ ਹੂੰ
ਇਸ ਇਹ ਸਾਊਂਡ ਤੋਂ ਡਬਲ ਸਪੀਡ ਤੇ ਫਲਾਈ ਕਰ ਸਕਦਾ।
ਹੂੰ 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 ਰੋਲਸ ਰੋਇਸ ਹੀ ਪ੍ਰੋਵਾਈਡ ਕਰਦਾ ਇੰਜਨਸ ਹੈ ਜ਼ਿਆਦਾਤਰ?
ਜ਼ਿਆਦਾਤਰ ਜ਼ਿਆਦਾਤਰ।
ਉਹ ਜੀ, ਰੋਲਸ ਰੋਇਸ ਕੰਪਨੀ ਦਾ ਬਣਿਆ ਹੋਇਆ ਇੰਜਨ ਹੈ ਇਹ। ਉਹ ਫਾਈਟਰ ਜੈਟ ਟਾਈਪ ਹੈ, ਜਿੱਦਾਂ ਫਾਈਟਰ ਜੈਟ ਵਾਲਾ ਹੈ?
ਹਾਂਜੀ, ਨਹੀਂ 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 ਨਹੀਂ, ਅੱਜ ਕੱਲ੍ਹ ਜਿਹੜੇ ਪਲੇਨਸ ਨੇ, ਜਿੰਨਾ ਚ ਅਸੀਂ ਫਲਾਈ ਕਰਦੇ ਹਾਂ ਅੱਜ ਕੱਲ੍ਹ, ਉਹਨਾਂ ਵਿੱਚ ਇਹ ਇੰਜਨ ਲੱਗੇ ਹੋਏ ਨੇ ਮੋਸਟਲੀ।
ਹੂੰ ਓਕੇ।
ਸੋ ਪਲੇਨ ਦਾ ਬੇਸਿਕ ਪਰਪਸ ਕੀ ਹੈ? ਉਹਨੇ ਅੱਗੋਂ ਦੀ ਤੁਹਾਡੀ ਏਅਰ ਲੈਣੀ ਹੈ ਅੰਦਰੋਂ, ਤੁਸੀਂ ਦੇਖਿਆ ਪ੍ਰੋਪੈਲਰ, ਉਹ ਉਸਨੇ ਇਸ ਚੈਂਬਰ ਦੇ ਵਿੱਚ ਜਾ ਕੇ ਉਹਨੂੰ ਬਰਨ ਕਰਨਾ ਵਿਦ ਗੈਸਸ, ਤੇ ਉਹਦੇ ਨਾਲ ਉਹਨੂੰ ਬੜੀ ਸਪੀਡ ਦੇ ਉੱਤੇ ਉਹਨਾਂ ਨੇ ਪਿੱਛੇ ਨੂੰ ਅ, ਹਵਾ ਉਹ ਕੱਢਣਾ ਹੈ।
ਹੂੰ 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 ਉਹ ਜਿਹੜਾ ਸਾਈਡਾਂ ਤੇ ਦੋ ਲੱਗੇ ਹੁੰਦੇ ਗੋਲ ਗੋਲ ਘੁੰਮਣ ਵਾਲੇ, ਉਹ ਉਹਦੇ ਅੰਦਰ ਇਹੀ ਚੀਜ਼ ਹੈ?
ਹਾਂਜੀ ਹਾਂਜੀ, ਉਹ ਉਹਦੇ ਅੰਦਰ ਇਹ ਲੱਗਿਆ। ਸੋ ਉਹਨੇ ਜਿੰਨੀ ਸਪੀਡ ਦੇ ਉੱਤੇ ਪਿੱਛੇ ਭੇਜੇਗਾ ਏਅਰ ਨੂੰ, ਉਨੀ ਸਪੀਡ ਤੇ ਇੰਜਨ ਤੁਹਾਡਾ ਪਲੇਨ ਅੱਗੇ ਵਧੇਗਾ।
ਹੂੰ ਹੂੰ ਹੂੰ
ਸਰ, ਪਲੇਨ ਨੇ ਅੱਗੋਂ ਏਅਰ ਲਈ, ਇੱਥੋਂ ਏਅਰ ਸੱਕ ਕੀਤੀ ਉਸਨੇ।
ਹੂੰ
ਰੋਲਸ ਰਾਇਸ, ਇਹ ਉੱਨੀ ਸੌ ਚੁਤਾਲੀ ਦਾ ਇੰਜਨ ਹੈ, ਬਹੁਤ ਪੁਰਾਣਾ ਇੰਜਨ ਹੈ।
ਹੂੰ ਹੂੰ
ਅੱਜ ਕੱਲ੍ਹ ਤਾਂ ਬਹੁਤ ਮਾਡਰਨ ਆ ਗਏ ਪਲੇਨ।
ਹੂੰ
ਤੇ ਇਹ ਇੰਜਨ ਲੈ ਕੇ ਉਹਦੀ ਕੰਬਸ਼ਨ ਇੱਥੇ ਕੰਬਸ਼ਨ ਚੈਂਬਰ ਦੇ ਵਿੱਚੋਂ ਉਹਨਾਂ ਨੇ ਫਿਰ ਹਵਾ ਨੂੰ ਇੰਨੀ ਜ਼ੋਰ ਦੀ ਪਿੱਛੇ ਉਹਨੇ ਸੁੱਟਣਾ ਕਿ ਜਿੰਨੀ ਕਿ ਜਿੰਨੀ ਸਪੀਡ ਦੇ ਉੱਤੇ ਉਹ ਜਾਏਗਾ, ਹਵਾ ਪਿੱਛੋਂ ਜਾਏਗੀ, ਓਨਾ ਪਲੇਨ ਅੱਗੇ।
ਹੂੰ
ਇਸ ਤੋਂ ਵੀ ਵੱਡਾ Allison, this has been very uh, popular engine.
ਹੂੰ
ਇਹਦਾ ਅੱਗੋਂ ਪ੍ਰਿੰਸੀਪਲ ਸੇਮ ਹੈ, suck air from this side, burn with the gases and other fuels. ਇਹਦੇ ਸਾਰਾ ਫਿਊਲ ਤਾਂ ਇਹਦੇ ਵਿੱਚ ਯੂਜ਼ ਹੋਣਾ to burn, and then this is the exit chamber, exhaust.
ਹੂੰ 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 ਬਟ ਇਹ ਹੁਣ ਜਿੱਦਾਂ ਕਾਫੀ ਲੰਮ- ਲੰਬਾ, ਪਰ ਅੱਜ ਕੱਲ੍ਹ ਇੰਨੇ ਲੰਬੇ ਨਹੀਂ ਹੈਗੇ।
ਹਾਂਜੀ ਹਾਂਜੀ, ਇੰਨਾ ਹੀ ਹੁੰਦਾ, ਇੰਨਾ ਹੀ ਹੁੰਦਾ।
ਅੱਛਾ, ਜਿਹੜਾ ਸਾਈਡਾਂ ਨੂੰ ਲੱਗੇ ਹੁੰਦੇ ਗੋਲ।
ਹਾਂਜੀ ਹਾਂਜੀ ਹਾਂਜੀ, ਇੰਨੇ ਲੰਬੇ ਹੁੰਦੇ।
ਹਾਂ ਹਾਂ ਹਾਂ
ਐਂਡ ਇਹ ਇਹ ਫਰੰਟ ਹੈ।
ਹੂੰ ਹੂੰ ਇਹ ਪੂਰਾ ਪੱਖਾ ਵਾ ਕੀ?
ਇਹ ਇਹ- ਹਾਂਜੀ, ਅੱਜ ਕੱਲ੍ਹ ਦੇ ਪਲੇਨਸ ਦੇ ਵਿੱਚ ਸੇਮ ਇੱਦਾਂ ਹੀ ਹੁੰਦਾ।
ਅੱਛਾ, ਇਹ ਪੂਰਾ ਘੁੰਮਦਾ ਹੈ?
ਇਹ ਇਹ ਪੂਰਾ ਘੁੰਮਦਾ ਹੈ, ਇਹ ਪੂਰਾ ਘੁੰਮੇਗਾ।
ਹੂੰ
ਇਹ ਅੱਗੇ ਬੈਰੀਅਰ ਲੱਗੇ ਨੇ, ਇਹ ਇਹ ਵੀ ਪੱਖੇ ਨੇ ਇਹ ਵਾਲੇ ਅੰਦਰ।
ਹੂੰ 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 ਹਾਂ।
ਯੈਸ, ਤੇ ਇਹ ਇੱਥੋਂ ਏਅਰ ਸੱਕ ਕਰਕੇ ਇੱਥੋਂ ਬੰਦ ਕੀਤਾ ਜਾਣਾ, ਫਿਰ ਇਹਦੇ ਪਿੱਛੇ ਇੱਕ ਹੋਰ ਲੱਗਣੀ ਹੈ ਜਿਹਨੇ ਇਸ ਦਾ ਕੰਮ ਹੈ ਹਵਾ ਨੂੰ ਪਿੱਛੇ ਵੱਲ ਨੂੰ ਧੱਕਣਾ, ਤੇ ਇਹਦੇ ਪਿੱਛੇ ਇੱਕ ਹੋਰ ਚ- ਲੱਗਣਾ ਹੈ ਅਟੈਚਮੈਂਟ, ਜਿਹਦੇ ਨਾਲ ਹਵਾ ਪਿੱਛੇ ਜਾਏਗੀ।
ਹੂੰ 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 ਹੂੰ। ਤੇ ਫਿਰ ਅੱਗੋਂ ਤਾਂ ਕਾਫੀ ਜ਼ੋਰ ਨਾਲ ਖਿੱਚਦਾ ਹੋਏਗਾ ਇਹ ਚੀਜ਼, ਕਾਫੀ ਪ੍ਰੈਸ਼ਰ ਹੋਣਾ ਹੈ।
ਐਗਜ਼ੈਕਟਲੀ। ਅਗਰ ਤੁਸੀਂ ਜਦੋਂ ਏਅਰਕ੍ਰਾਫਟ ਰਨਵੇ ਦੇ ਉੱਤੇ ਪਹੁੰਚ ਗਿਆ, ਇੰਨੀ ਜ਼ੋਰ ਦੀ ਹਵਾ ਸਕਦਾ, ਅਗਰ ਉੱਥੇ ਕੋਈ ਬੰਦਾ ਅਗਰ ਤੁਰਦਾ ਨਜ਼ਰ ਆ ਜਾਏ ਨਾ, ਪਲੇਨ ਦੇ ਨੇੜੇ ਚੱਲ ਜਾਏ, ਉਹ ਬੰਦੇ ਨੂੰ ਤਾਂ ਖਿੱਚ ਕੇ ਅੰਦਰ ਲੈ ਜਾਏਗਾ।
ਹੂੰ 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 ਇਦਾਂ ਦਾ ਹੋਇਆ ਵੀ ਕੇਸ ਇੱਕ ਅੱਧਾ।
ਹਾਂਜੀ ਹਾਂਜੀ ਹਾਂਜੀ, ਹੋ ਚੁੱਕੇ ਨੇ ਜੀ।
ਹਾਂਜੀ ਹਾਂਜੀ। ਹੂੰ।
ਕਈ
ਲਓ ਜੀ, ਬਾਹਰਲੇ ਪਾਸੇ ਆ ਗਏ ਹਾਂ ਉਸ ਤੋਂ ਆਪਾਂ। ਆਹ ਹੈਲੀਕਾਪਟਰ ਲੱਗਾ ਬਾਹਰ ਤੇ ਇਹਦੇ ਨਾਲ ਹੀ ਅੱਗੇ ਇੱਕ ਟੈਂਟ ਆ ਜਿੱਥੇ ਇਸ ਤੋਂ ਵੀ ਵੱਡੇ ਜਹਾਜ਼ ਲੱਗੇ ਨੇ। ਆਜੋ ਦੇਖੀਏ।
ਓਏ ਹੋਏ ਹੋਏ।
ਲੈਨਕਾਸਟਰ ਹੈ, ਇਸ ਪਲੇਨ ਦਾ ਨਾਮ ਹੈ ਲੈਨਕਾਸਟਰ।
ਹੂੰ
ਹਰ ਇੱਕ ਜਿੰਨੇ ਵੀ ਲੈਨਕਾਸਟਰ ਬਣੇ ਨੇ ਅਜੇ ਤੱਕ, ਹਰ ਇੱਕ ਦਾ ਇੱਕ ਇੰਡੀਵਿਜੂਅਲ ਪਲੇਨ ਦਾ ਅਲੱਗ ਤੋਂ ਨਾਮ ਹੈ।
ਅੱਛਾ।
ਇਸ ਇਸ ਦਾ ਨਾਮ ਲੇਡੀ ਕਿਹੜਾ ਸੀਗਾ, ਜੈਨਕਿੰਸ ਐਕਸਪ੍ਰੈਸ, ਔਰ ਉਹਦਾ ਕਿਹੜਾ ਸੀ, ਲੇਡੀ ਆਰਚਿਡ, ਲੇਡੀ ਆਰਚਿਡ
ਹੂੰ ਹੂੰ
ਇਹ ਨਾਮ ਰੱਖਿਆ ਸੀ
ਹਾਂ।
ਲੇਡੀ ਆਰਚਿਡ। ਤੇ ਇਸ ਪਲੇਨ ਦੇ ਵਿੱਚ
ਇਹ ਸਿੰਗਲ ਟਾਇਰ ਹੈ ਇਹਦੇ ਕਿਸ?
ਹਾਂਜੀ ਹਾਂਜੀ, ਟਾਇਰ ਦਾ ਸਾਈਜ਼ ਦੇਖੋ, ਇਹ ਨਾਰਮਲ ਪਿੱਛੇ ਇੱਕ, ਪਿੱਛੇ ਤੇ ਦੋ ਸਾਈਡਾਂ ਦੇ ਉੱਤੇ ਸਿੰਗਲ ਟਾਇਰ ਨੇ।
ਹਾਂ ਹਾਂ। ਅੱਛਾ। ਹਾਂ ਹਾਂ ਹਾਂ।
ਆਹ ਦੇਖੋ, ਇਸ ਨਾਰਮਲ ਹਿਊਮਨ ਬੀਇੰਗ ਦੀ ਛੇ ਫੁੱਟ ਹੈ ਹਾਈਟ, ਤੇ ਇਹ ਦੇਖ ਲਓ, ਇਹ ਬੰਬ ਹੈ ਇਹਦੇ 'ਚ, ਟਾਲ ਬॉय ਤੇ ਗ੍ਰੈਂਡ ਸਲੈਮ।
ਹੂੰ। ਅੱਛਾ।
ਇਹ ਇਹ ਹੈਗੀ ਇੱਕੀ ਫੁੱਟ ਦਾ ਬੰਬ ਹੈ, ਇਹ ਸਾਢੇ ਪੱਚੀ ਫੁੱਟ ਦਾ।
ਹੂੰ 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 ਹੂੰ।
ਇਹ ਇਹਦੇ ਦੇ ਨਾਲ ਦੇ ਇੱਥੇ ਕਿੰਨੇ ਹੀ ਬੰਬਸ ਇਹਦੇ ਵਿੱਚ ਲੋਡ ਹੋ ਜਾਂਦੇ ਨੇ।
ਹਾਂ ਹਾਂ ਹਾਂ। ਆਹ ਫੜਨ ਵਾਲੇ ਵੀ ਲੱਗੇ ਹੋਏ ਆ ਬੰਬ ਨੂੰ।
ਇਹ ਇਹ ਹੋਲਡਰ, ਹਾਂਜੀ, ਇਹ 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 ਬੰਬ ਇਹ ਥੱਲੋਂ ਬੰਦ ਹੋ ਜਾਣਾ ਉਸ ਤੋਂ ਬਾਅਦ, ਫਿਰ ਜਦੋਂ ਬੰਬਸ ਸੁੱਟਣੇ ਨੇ ਤਾਂ ਇਹ ਖੁੱਲ੍ਹਣੇ ਨੇ ਤੇ ਬੰਬ ਸੁੱਟ ਕੇ ਤੇ ਬੰਦ ਕਰ ਦੇਣਾ।
ਹਾਂ ਹਾਂ। ਹੂੰ ਹੂੰ। ਫਿਲਮਾਂ 'ਚ ਹੀ ਦੇਖਿਆ ਉੱਦਾਂ ਇੱਦਾਂ ਚੀਜ਼ਾਂ।
ਫਿਲਮਾਂ ਫਿਰ ਫਿਲਮਾਂ 'ਚ ਤੁਸੀਂ ਇਹ ਵੀ ਦੇਖਿਆ ਹੋਗਾ, ਪਿੱਛੋਂ ਵੀ ਬੰਦਾ ਬੈਠਾ ਜਿਹੜਾ ਉਹ ਫਾਇਰ ਕਰ ਰਿਹਾ।
ਹੂੰ।
ਇਹਦੇ ਨਾਲ ਦੇ ਪਲੇਨ ਅਜੇ ਵੀ ਉੱਡ ਰਹੇ ਨੇ।
ਹਾਂ ਹਾਂ।
ਇੱਕ ਪਲੇਨ ਹੈਗਾ ਜਿਹੜਾ ਉੱਡਦਾ ਅਜੇ ਵੀ।
ਅੱਛਾ।
ਇਹ ਬੰਦਾ ਪਿੱਛੇ ਬੈਠਾ ਜਿਹੜਾ ਉਹ ਦੇਖ ਰਿਹਾ ਕਿ ਸਾਨੂੰ ਕੋਈ ਫੋਲੋ ਤਾਂ ਨਹੀਂ ਕਰ ਰਿਹਾ।
ਜਹਾਜ਼ ਦੇ ਪਿੱਛੇ ਬਹਿ ਗਏ ਹੈ।
ਅਗਰ ਕੋਈ ਫੋਲੋ ਕਰ ਰਿਹਾ, ਉੱਪਰੋਂ ਨੀਚੋਂ ਕਿੱਧਰੋਂ ਵੀ ਫਾਇਰ ਕਰ ਰਿਹਾ, ਤੇ ਉਹ ਥੱਲੋਂ ਦੀ ਇਹਦੇ ਨਾਲ ਫਾਇਰ ਕਰਕੇ ਉਸ ਨੂੰ ਡਿਸਟਰੋਏ ਕਰ ਸਕਦਾ।
ਹੂੰ ਹੂੰ। ਹਾਂ ਹਾਂ ਹਾਂ। ਹਾਂ ਹਾਂ, ਇਹ ਵਧੀਆ। ਇਹ ਕਾਫੀ ਇਹ ਕਾਫੀ ਲੰਬਾ ਜਹਾਜ਼ ਹੈ, ਮਤਲਬ ਉਹੀ ਫਾਈਟਰ ਜੀ।
ਹਾਂਜੀ ਹਾਂਜੀ, ਬਹੁਤ ਵੱਡਾ ਜੀ ਲੈਂਕਾਸਟਰ।
ਹਾਂ ਹਾਂ ਹਾਂ।
ਸਾਈਜ਼ ਦਾ ਬਣਾਇਆ ਹੋਣਾ ਪੈਸੇਂਜਰ ਪਲੇਨ ਛੋਟਾ।
ਇਹ ਚੱਲਦਾ ਜੀ, ਬਿਲਕੁਲ ਬਿਲਕੁਲ ਚੱਲ ਇਹ ਚੱਲਦਾ ਇੱਥੇ ਆਇਆ।
ਅੱਛਾ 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 ਅੱਛਾ।
ਉਹ ਪਾਣੀ ਤੇ ਉੜਨ ਵਾਲਾ, ਪਾਣੀ ਦੇ ਉੱਤੇ ਉਤਰਨ ਵਾਲਾ ਪਲੇਨ ਹੈ ਸਰੀ।
ਉਹ ਵਾਲੇ ਸਾਰੀ ਵੇਖੇ ਮੈਂ, ਪਾਣੀ ਤੋੜਨ ਵਾਲੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਉਦੋਂ ਆਪਾਂ ਰਾਈਡ ਲਈ ਨਹੀਂ ਉੱਦਾਂ, ਪਰ ਦੇਖੀ ਆ।
ਇਹ ਹਾਂ, ਬਾਕੀ ਇਹ ਜਿਹੜਾ ਕੈਨਬੋਰਕ ਏਅਰ ਲਿਮਟਿਡ, ਇਹਨਾਂ ਦਾ ਪਲੇਨ, ਇਹ ਇਹੋ ਜਿਹੇ ਇਹਦੇ ਨਾਲ ਦੇ ਪਲੇਨ ਵੀ ਆਈ ਪੀਜ਼ ਨੂੰ ਕੈਰੀ ਕਰਨ ਵਾਸਤੇ ਵਨ ਪਲੇਸ ਟੂ ਅਨਦਰ ਬਹੁਤ ਯੂਜ਼ ਹੋਏ ਨੇ ਕੈਨੇਡਾ ਦੇ ਅੰਦਰ।
ਹੂੰ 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 ਤੇ ਹੈਲੀਕਾਪਟਰ ਦਾ ਸਾਈਜ਼ ਐਡਾ ਹੀ ਹੁੰਦਾ ਵਾ ਕਿ ਵੱਡੇ ਵੀ ਹੁੰਦੇ ਸਾਈਜ਼, ਮੈਨੂੰ ਲੱਗਦਾ?
ਵੱਡੇ ਵੀ ਹੁੰਦੇ ਨੇ, ਬਟ ਆਮ ਤੌਰ 'ਤੇ ਇੰਨੇ ਕੁ ਸਾਈਜ਼ ਦੇ।
ਹਾਂ। ਹੂੰ ਆਹ ਡਿਫਰੈਂਟ ਸਟਾਈਲ ਹੀ ਆ।
ਹਾਂਜੀ, ਇਹ ਸੈਸਨਾ ਅਵੇਲੇਬਲ ਨੇ।
ਹੂੰ ਤੇ ਉਹ ਸਾਰਿਆਂ ਨੂੰ ਸੈਸਨਾ ਹੀ ਕਹਿੰਦੇ ਆ ਕਿ ਨਹੀਂ ਨਾਮ ਚ?
ਨਹੀਂ, ਸੈਸਨਾ ਅਮਰੀਕਨ ਕੰਪਨੀ ਹੈ ਇੱਕ ਜਿਹੜੀ ਐਰੋਪਲੇਨ ਬਣਾਉਂਦੀ ਹੈ ਛੋਟੇ ਇਸ ਲੈਵਲ ਦੇ।
ਹਾਂ ਹੂੰ ਹੂੰ ਉੱਪਰੋਂ ਇਦਾਂ ਦਾ ਵਿਊ ਆ ਸਾਰਾ, ਦੇਖੋ ਜਹਾਜ਼ ਟੰਗੇ ਹੋਏ ਆ, ਅੰਦਰ ਵਾਲਾ ਪਾਰਟ ਜਿਹੜਾ, ਇੰਜਨ ਪਏ ਨੇ। ਇਹ ਸਾਰੀਆਂ ਚੀਜ਼ਾਂ ਬਾਰੇ ਗੱਲਾਂ ਕੀਤੀਆਂ ਸੀ ਆਪਾਂ ਹੁਣ। ਦੇਖੋ, ਇਹ ਸਾਰੇ ਓਰੀਜਨਲ ਜਹਾਜ਼ ਨੇ ਸਾਰੇ, ਕਿੰਨਾ ਵਧੀਆ ਬਣਿਆ ਹੈ। ਤੇ ਉਹ ਲਾਸਟ ਤੇ ਉੱਥੇ ਤੁਹਾਨੂੰ ਜਹਾਜ਼ ਦਾ ਸਿਮੂਲੇਟਰ ਟਾਈਪ ਦੱਸਦੇ ਆ ਅੰਦਰ ਕਿੱਦਾਂ ਕਿੱਦਾਂ ਚੱਲਦਾ, ਪਰ ਉਹਦੀ ਵੇਟਿੰਗ ਚੱਲ ਰਹੀ ਆ। ਟਿਕਟ ਜ਼ਿਆਦਾ ਨਹੀਂ ਹੈ, ਦਸ ਪੰਦਰਾਂ ਡਾਲਰ ਹੀ ਆ, ਬਟ ਉਹਦੀ ਵੇਟਿੰਗ ਹੈ ਘੰਟੇ ਦੀ। ਉਹਦੇ ਵਿੱਚ ਤੁਹਾਨੂੰ ਬੈਠ ਕੇ ਦੱਸਣਗੇ ਕਿੱਦਾਂ ਚੱਲਦਾ ਹੈ।
ਸਵਾਰੀਆਂ ਸਾਰੀਆਂ ਬੈਠ ਗਈਆਂ ਨੇ ਮਜ਼ੇ ਨਾਲ, ਕੋਈ ਕਿਤਾਬਾਂ ਪੜ੍ਹਨ ਦਿਆ, ਕੋਈ ਖਾਣਾ ਖਾਣ ਦਿਆ। ਤੇ ਆ ਜਾਓ ਜਹਾਜ਼ ਦੀ ਸਵਾਰੀ ਕਰੀਏ।
ਇੱਥੇ ਦੁਕਾਨਾਂ ਲੱਗੀਆਂ, ਥੋੜ੍ਹਾ ਬਹੁਤਾ ਜਹਾਜ਼ਾਂ ਜਹਾਜ਼ਾਂ ਦਾ ਸਮਾਨ ਸਮੂਨ ਹੈ।
ਆਹ ਹੁਣ ਤੁਹਾਨੂੰ ਸਿਮੂਲੇਟਰ ਦੇ ਅੰਦਰ ਦਿਖਾਈਏ ਕਿੱਦਾਂ ਹੁੰਦਾ।
ਉਹ ਪੂਰਾ ਦੱਸਦੇ ਇੱਦਾਂ ਚਲਾਉਂਦੇ ਆ, ਕਿੱਦਾਂ ਜਹਾਜ਼ ਡ ਡ ਉੱਥੇ ਬੈਠਣਗੇ, ਨਾਲ ਇਹ ਬੈਠਣਗੇ ਅਤੇ ਹਾਂ, ਉਹ ਮੁੰਡਾ ਬੈਠਾ ਜਿੱਥੇ, ਉੱਥੇ ਬਹਿ ਸਕਦੇ ਤੁਸੀਂ, ਬਹਿ ਕੇ ਤੁਸੀਂ ਚਲਾ ਸਕਦੇ ਹੋ।
ਇੱਥੇ ਬਹਿਣਾ ਹੁੰਦਾ? ਨਹੀਂ, ਇੱਥੇ ਬਹਿਣਾ ਹੁੰਦਾ।
ਅਤੇ ਉੱਦਾਂ ਹੀ ਜਹਾਜ਼ ਜਿੱਦਾਂ ਉਡਾਉਂਦੇ ਆ, ਜਿੱਦਾਂ ਤੁਸੀਂ ਘੁਮਾ ਰਹੇ ਸਟੇਰਿੰਗ, ਸਾਰੇ ਸੁੱਚ ਤੁਹਾਡੇ ਕੰਟਰੋਲ ਹੋਣਗੇ। ਪਰ ਇਹਦੀ ਅਪੋਇੰਟਮੈਂਟ ਦੀ ਵੇਟਿੰਗ ਚੱਲ ਰਹੀ ਹੈ, ਤਾਂ ਕਰਕੇ ਆਪਾਂ ਨਹੀਂ ਲਿਆ। ਬਟ ਆਹ ਦੇਖੋ,
Okay, so get your wings level.
Well, the last one I did, it was like back in the day when Google Earth had that like
And you want to
And I remember just like diving.
Uh, it depends on, because this is actually reading straight like that, right?
Oh yeah. Okay.
Okay. A little bit of back pressure. A little bit more throttle, we're getting low.
Tyre ਆ ਗਏ ਬਾਹਰ।
Pull it up a bit. Okay, not too much, not too much, just a bit, just a bit, yeah.
That was- yeah, that was a bit more than a bit.
ਬੜਾ ਹੌਲੀ ਕੰਟਰੋਲ ਰੱਖਣਾ ਪੈਂਦਾ ਨਾ, ਇੱਕਦਮ ਤਾਂ ਚਾਹ ਨਹੀਂ ਚੜ੍ਹ ਸਕਦੇ, ਇੱਕਦਮ ਤਾਂ ਨਹੀਂ। ਤੇ ਰਨਵੇ ਦੇ ਉੱਤੇ ਚੜ੍ਹਨਾ ਤਾਂ ਬੜਾ ਔਖਾ ਕੰਮ ਵੇਲਾ।
Nose down a bit.
Yeah.
ਉਹ ਰਨਵੇ film ਯਾਦ ਆ ਗਈ ਮੈਨੂੰ।
Okay, cut your throttle.
ਲੈਂਡਿੰਗ ਸਭ ਤੋਂ ਔਖੀ ਮੰਨੀ ਜਾਂਦੀ ਹੈ ਜੀ, ਦੇਖ ਲਓ ਕਿੰਨਾ ਔਖਾ ਹੋ ਰਿਹਾ।
Use your rudder, just rudder.
Okay.
Too much, too much.
Oh yeah.
Pull it back, pull it back. Up. Rudder, more rudder.
As far as it'll go.
ਏ ਲੈ ਵੀ।
Close enough. You're on the you're on the airport.
Nice.
Mostly there.
Mostly there.
We'll go to airport by road now.
Okay. And once you're back on the pavement there, you we'll hit the B button and that'll brake us.
Very good, very good. ਕਿੱਧਰ ਚੜ ਗਏ ਪੁੱਤ ਤੁਸੀਂ? ਜਹਾਜ਼ ਐਰੋਪਲੇਨ ਉਡਾਉਣ ਲੱਗੇ ਜੇ? ਐਰੋਪਲੇਨ ਚਲਾਉਣ ਲੱਗੇ?
ਵੀ।
ਬਹਿ ਗਿਆ ਜਹਾਜ਼ ਤੇ ਤੇ ਪਲੇਨ ਚੱਲਣ ਲੱਗਾ ਹੈ ਮਨਲ ਦਾ। ਮਨ, ਚਲੋ ਜੀ, ਚਲਾਓ ਪਲੇਨ ਫਿਰ। ਕਿੱਧਰ ਚੱਲੇ? ਬਟਾਲੇ ਕਿ ਗੁਰਦਾਸਪੁਰ?
ਨਹੀਂ, ਆ ਹਿਲਦਾ ਨਹੀਂ ਆ, ਹਿਲਦਾ ਵੀ।
ਆ ਗਏ ਇੱਕ ਡਾਲਰ ਤੇ ਚੱਲੀ ਗਈ ਮਸ਼ੀਨ। ਊ ਮਨੇ ਫੜ ਲਓ। ਵਾਓ ਤੇ ਵਾਓ।
ਕੋਈ ਨਹੀਂ ਪਈ।
Bye bye.
Bye bye ਕਰੋ।
ਮਨ, ਬਾਏ ਬਾਏ।
ਬਾਏ ਕਰੋ ਇੱਕ ਹੱਥ ਨਾਲ ਬਾਏ।
Wanna ride that too?
ਚਲੋ ਬਾਏ ਬਾਏ ਮਨਹਰ, ਬਾਏ।
ਲੈ ਵੀ ਮਨਨ ਦਾ ਜਹਾਜ਼ ਚੱਲ ਗਿਆ ਜੇ ਵੀ। ਲਾਓ ਸੋਚ ਸੋਚ ਚਲਾਓ, ਇੱਥੋਂ ਜਾਓ, ਇੱਥੋਂ ਪੀ ਪੀ ਕਰੋ। ਹੁੰਦਾ ਕੁਛ ਪੀ ਪੀ ਬੀ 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 ਬੀ, ਇੱਥੋਂ ਬੀ ਬੀ ਕਰ ਦੋ, ਬੀ ਬੀ।
ਵਾਓ ਵਾਓ।
ਅੱਛਾ, ਇੱਕ ਡਾਲਰ ਪੈਂਦਾ ਬੀਬੀ ਤੁਸੀਂ ਪੈ ਜਾ ਨਾਲ ਹੀ।
ਉੱਥੇ ਲਿਖਿਆ ਇੰਨੇ ਐਲਪੀ ਦਾ ਵਾਸਤੇ।
ਕਿੱਡੇ ਆਰਾਮ ਨਾਲ ਬੈਠੇ। ਮੰਮੀ ਤੇ ਦੀਪ ਬਹਿ ਗਿਆ ਜਹਾਜ਼ 'ਚ। R C F ਦੋ ਸੌ ਤਿਹੱਤਰ।
ਲੋ ਜੀ, ਆਪਾਂ ਕਰੀਏ ਜਹਾਜ਼ ਦੀ ਸਵਾਰੀ ਤੇ ਹੋਪ ਤੁਹਾਨੂੰ ਸਾਰਾ ਵਿਊ ਵਧੀਆ ਲੱਗਾ ਹੋਵੇਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।